ਬਦਲਾ ਲੈਣ ਲਈ ਖੂਨੀ ਸਰਹੰਦ ਦੇ ਕੋਲੋਂ ਉਹਦੀ ਇੱਟ ਨਾਲ ਇੱਟ ਖੜਕਾਣ ਤੁਰਿਆ। ਜ਼ੁਲਮੀ ਰਾਜ ਨੂੰ ਜੜ੍ਹਾਂ ਤੋਂ ਖਤਮ ਕਰਨ ਵਾਸਤੇ ਖਾਲਸਾ
ਦੁਨੀਆ ਦੇ ਵਿੱਚ ਨਾ ਕੋਈ ਤੇਰੇ ਨਾਲ ਦਾ।
ਲੱਖਾਂ 'ਚ ਖਲੋਤਾ ਕੱਲਾ ਸੋਭਾ ਪਾਵਦਾ, ਲੱਖਾਂ 'ਚ ਖਲੋਤਾ ਕੱਲਾ ਸੋਭਾ ਪਾਵਦਾ, ਤਾਰਿਆਂ 'ਚ ਚੰਦ ਜਿਵੇਂ ਆਸਮਾਨ ਤੋਂ, ਰੋਬ ਤੇਰੇ ਅੱਗੇ ਸਦਾ ਕਾਲ ਝੁਕਦਾ, ਥਰ ਥਰ ਕੰਬੇ ਵੈਰੀ ਤੇਰੀ ਸ਼ਾਨ ਤੋਂ, ਰੋਬ ਤੇਰੇ ਅੱਗੇ ਸਦਾ ਕਾਲ ਝੁਕਦਾ, ਥਰ ਥਰ ਕੰਬੇ ਵੈਰੀ ਤੇਰੀ ਸ਼ਾਨ ਤੋਂ।
ਛੱਡ ਕੇ ਜੈਕਾਰਾ, ਮਾਰ ਕੇ ਲਲਕਾਰਾ, ਇੱਕ ਚੁਣਵਾਂ ਜਿਹਾ ਤੀਰ ਵਜ਼ੀਰ ਖਾਨ ਦੀ ਛਾਤੀ ਵਿੱਚ।
ਸਤਿਗੁਰੂ ਮੇਰਿਆ ਕਲਗੀ ਵਾਲਿਆ, ਪੰਥ ਦਿਆ ਮਾਲਕਾ ਜੀਓ ਤੇਰੀਆਂ।
ਸਨ ਹਜ਼ੂਰੀ ਢਾਡੀ ਜਥਾ ਸ੍ਰੀ ਅਕਾਲ ਤਖਤ ਸਾਹਿਬ ਦੇ ਤੁਹਾਡਾ ਆਪਣਾ ਜਥਾ ਗਿਆਨੀ ਕਿਰਪਾਲ ਸਿੰਘ ਜੀ ਅਜਨਾਲਾ ਅਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਕਿ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਜੀ ਬਹਾਦਰ, ਉਹਨਾਂ ਦਾ ਸਰਹੰਦ ਫਤਿਹ ਅਖੀਰਲੀ ਬੰਦਨਾ ਉਹਨਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ, ਕਿਉਂਕਿ।
ਸ੍ਰੀ ਵਾਹਿਗੁਰੂ ਜੀ, ਗੁਰੂ ਗਰੀਬ ਨਵਾਜ਼। ਹੋ ਆਇਆ ਦੂਰੋਂ ਚੱਲ ਕੇ, ਹੋਇਆ ਦੂਰੋਂ ਚੱਲ ਕੇ, ਮੈਂ ਚੱਕੀ ਤੋਂ ਸਰਨੇ ਜੀਓ, ਮੈਂ ਆਸਾਂ ਮੈਂ ਆਸਾਂ ਰੱਖੀ ਚਤਨੇ, ਮੇਰਾ ਸਭ ਦੁੱਖ ਗਵਾਏ ਜੀਓ। ਅਨੰਦਪੁਰੀ ਨਿਧਾਨ ਗੁਰੂ ਗਰੀਬ ਨਵਾਜ। ਸਾਰੀ ਸੰਗਤ ਗੱਜ ਕੇ ਬੋਲਣਾ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ।
ਮੰਗਾਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਧੰਨਵਾਦ, ਵਰਿਆਂ ਦੀ ਸੰਗਤ ਦਾ, ਬਾਹਰ ਦੀ ਸੰਗਤਾਂ ਦਾ ਵੀ, ਜਿਹਦੀ ਸੰਯੋਗ ਦੇ ਨਾਲ ਬਾਬੇ ਗਮਚੁੱਕ ਦਾ ਸਮਾਗਮ ਤੇਰ੍ਹਵਾਂ ਬੜਾ ਸ਼ਰਧਾ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਥ ਦਿੱਤਾ। ਉਹਦੇ ਸੰਯੋਗ ਦੇ ਨਾਲ ਹੀ ਸਾਰਾ ਕੁਝ ਮਨਾਇਆ ਜਾ ਰਿਹਾ ਹੈ। ਬੜੇ ਵਧੀਆ ਕਵੀਸ਼ਰ ਢਾਡੀ ਜਥੇ ਬਾਗਾ ਗਾ ਰਹੇ ਨੇ ਤੇ ਸੰਗਤ ਨੂੰ ਨਿਹਾਲ ਕਰ ਰਹੇ ਨੇ ਤੇ ਸ਼ਾਮੀ ਚਾਰ ਵਜੇ ਕੁਸ਼ਤੀਆਂ ਦੰਗਲ ਵੀ ਬਹੁਤ ਵਧੀਆ ਹੋ ਰਿਹਾ ਹੈ, ਸੰਗਤ ਦੇ ਸੰਯੋਗ ਨਾਲ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਨਗਰ ਪਿੰਡ ਵਰ੍ਹਿਆਂਹ ਭਿੰਡੀਆਂ ਸੈਦਾਂ ਨੇੜੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਗਾਮਚੁੱਕ ਜੀ ਦੇ ਸਥਾਨ ਤੇ ਬੋਹੜ ਥੱਲੇ ਹਰ ਸਾਲ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸਮਾਗਮ ਕਰਵਾਇਆ ਜਾਂਦਾ ਹੈ। ਸੰਗਤਾਂ, ਨਗਰ ਦੀਆਂ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਸਾਰੀਆਂ ਬੜੀਆਂ ਸ਼ਰਧਾ ਤੇ ਭਾਵਨਾ ਉਗਰਾਹੀ ਭੇਜ ਕੇ ਸੰਯੋਗ ਦੇ ਨਾਲ ਸਮਾਗਮ ਨੂੰ ਕਰਵਾਉਂਦੀਆਂ ਹਨ। ਸਾਧ ਸੰਗਤ ਜੀ, ਢਾਡੀ ਰਾਗੀ ਜਥੇ ਕਵਿਸ਼ਰੀ ਚੱਲ ਰਹੇ ਹਨ, ਜੋ ਸਮਾਗਮ ਦੇ ਵਿੱਚ ਆਣ ਕੇ ਗੁਰੂ ਚਰਨਾਂ ਦੇ ਵਿੱਚ ਆਣ ਕੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ। ਬੜਾ ਹੀ ਵਧੀਆ ਸਤਿਕਾਰਯੋਗ ਦੇ ਨਾਲ ਸੰਗਤ ਦੇ ਸੰਯੋਗ ਨਾਲ ਚੱਲ ਰਿਹਾ ਹੈ, ਜੋ ਕਿ ਸ਼ਾਮ ਦੇ ਸਮੇਂ ਪੰਜ ਵਜੇ ਦੇ ਕਰੀਬ ਜੋ ਕਿ ਦੰਗਲ ਕਰਵਾਇਆ ਜਾ ਰਿਹਾ ਹੈ, ਨਾਮੀ ਪਹਿਲਵਾਨ ਪਹੁੰਚ ਰਹੇ ਹਨ। ਇਹ ਜਿਹੜੇ ਨਸ਼ਿਆਂ ਤੋਂ ਪ੍ਰੇਰਿਤ ਚੱਲ ਰਹੇ ਜੋ ਵੀ ਅੱਜ ਕੱਲ੍ਹ ਪ੍ਰੋਗਰਾਮ ਨੇ, ਉਹਨਾਂ ਤੋਂ ਦੂਰ ਰੱਖਣ ਵਾਸਤੇ ਪਹਿਲਵਾਨਾਂ ਦੇ ਦੰਗਲ ਕਰਵਾਉਣੇ, ਕਬੱਡੀਆਂ ਕਰਵਾਉਣੀਆਂ ਬਹੁਤ ਹੀ ਲੋੜ ਹੈ। ਅੱਜ ਦੇ ਸਮੇਂ ਦੀ ਇਹ ਬਹੁਤ ਤਕੜੀ ਮੰਗ ਹੈ, ਨਸ਼ੇ ਤੋਂ ਦੂਰ ਰੱਖਣੀ ਬੱਚਿਆਂ ਨੂੰ। ਤੇ ਬਾਹਰ ਵਾਲੇ ਮੇਰੇ ਵੀਰ ਬੈਠੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਵੀ ਸੰਯੋਗ ਦੇ ਨਾਲ ਇਹ ਬੜੇ ਹੀ ਪ੍ਰੇਮ ਤੇ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਸਮਾਗਮ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਗਾਮਚੁੱਕ ਜੀ ਦੇ ਬਾਰਾਂ ਸਾਉਣ ਵਾਲੇ ਦਿਨ ਸਤਾਈ ਜੁਲਾਈ ਨੂੰ ਦਿਨ ਐਤਵਾਰ ਮਨਾਇਆ ਜਾ ਰਿਹਾ ਹੈ। ਪੂਰੀ ਕਮੇਟੀ ਸਾਡੀ ਇਸ ਦੇ ਵਿੱਚ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ, ਸਤਿਕਾਰ ਦੇ ਨਾਲ ਸਾਰਾ ਸਮਾਗਮ ਨੂੰ ਸੰਪੂਰਨ ਕਰਨ ਤੇ ਲੱਗੀ ਹੋਈ ਹੈ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਗਾਮਚੁੱਕ ਜੀ। ਆਓ ਸਾਰੇ ਫਤਿਹ ਨੂੰ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।